ਫਰੀਦਕੋਟ ਦੇ ਇੱਕ ਨਾਮੀ ਹੋਟਲ ਉਤੇ ਦੂਜੀ ਵਾਰ ਹੁਣ ਪ੍ਰਸ਼ਾਸਨ ਦੇ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਹੈ ਪਹਿਲਾਂ ਜਿੱਥੇ ਕਥਿਤ ਨਜਾਇਜ਼ ਕਬਜ਼ੇ ਹਟਾਏ ਗਏ ਸੀ ਅੱਜ ਉਸੇ ਥਾਂ ਤੋਂ ਫਰਸ਼ ਵੀ ਪੁੱਟ ਦਿੱਤਾ ਗਿਆ ਸਵੇਰੇ ਵੱਡੀ ਗਿਣਤੀ ਵਿੱਚ ਪੁਲਿਸ ਬਲ ਅਤੇ ਦੋ ਜੀਸੀਬੀ ਮਸ਼ੀਨਾਂ ਦੀ ਮਦਦ ਨਾਲ ਹੋਟਲ ਦੇ ਬਾਹਰ ਟਾਇਲਾਂ ਅਤੇ ਹੋਰ ਉਸਾਰੀ ਹਟਾ ਦਿੱਤੀ ਗਈ ਹੈ ਹੋਟਲ ਮਾਲਕ ਅਤੇ ਆਮ ਆਦਮੀ ਪਾਰਟੀ ਨੇਤਾ ਅਰਸ਼ ਸੱਚਰ ਨੇ ਦੱਸਿਆ ਹੈ ਕਿ ਇਹ ਸਾਰੀ ਕਾਰਵਾਈ ਨਿੱਜੀ ਰੰਜਿਸ਼ ਦੇ ਤਹਿਤ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਹਿ ਹੈ ਕਿ ਇਹ ਕੋਈ ਨਜਾਇਜ਼ ਕਬਜ਼ਾ ਨਹੀਂ। ਟਾਇਲਾ ਤਾਂ ਹਰ ਕੋਈ ਆਪਣੇ ਘਰ ਦੇ ਬਾਹਰ ਲਗਾਉਂਦਾ ਹੀ ਹੈ। ਅਰਸ਼ ਸੱਚਰ ਮੁਤਾਬਕ ਇਹ ਉਹਨਾਂ ਦੇ ਵਿਰੋਧੀਆਂ ਦੇ ਵੱਲੋਂ ਦਿੱਤੇ ਬਿਆਨਾਂ ਦਾ ਹੀ ਨਤੀਜਾ ਹੈ। ਕਬਜ਼ੇ ਕਿ ਕੱਲੀਆਂ ਕੋਈ ਟੈਲਰ ਰਹਿ ਗਈਆਂ ਸੀ ਜਿਹੜੀਆਂ ਉਹ ਟਾਈਆਂ ਗਈਆਂ। ਕੁਝ ਹਿੱਸੇ ਦੇ ਵਿੱਚ ਟੈਲਰ ਰਹਿ ਗਈਆਂ ਸੀ ਉਹ ਟੌਣ ਹੈ ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ 500 ਤੋਂ ਉੱਤੇ ਬੰਦਾ ਅੱਜ ਦੇ ਦੇਣ ਵਾਸਤੇ ਡੈਬਿਊਟ ਕੀਤਾ ਗਿਆ ਵੀ ਕੱਲੀਆਂ ਕੁਛ ਟਹਿਲਾ ਪਟਣ ਵਾਸਤੇ। ਰਾਂਗੀ ਹੈ ਯਾਰ ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ। ਐਕਚੁਅਲੀ ਜੇ ਉਹਦਾ ਕੋਈ ਡਰ ਮੈਨੂੰ ਲੱਗਦਾ ਨਹੀਂ। ਸਾਰੇ ਜਣੇ ਸਾਹਮਣੇ ਬੈਠੇ ਅਸੀਂ ਲਾ ਬਾਈਂਡਿੰਗ ਬੰਦੇ ਆ ਪਰ ਡਰ ਕਿਸੇ ਦੇ ਮਨ ਦੇ ਵਿੱਚ। ਮੈਨੂੰ ਲੱਗਦਾ ਥੜਕੂ ਜ਼ਿਆਦਾ ਹੋਇਆ ਰ। 500 ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਐ ਜਿਹੜੀ ਬਾਬਾ ਜੀ ਤੁਸੀਂ ਗੱਲ ਕਰਦੇ ਹੋ ਕਬਜੇ ਦੀ ਕਿਹੜਾ ਕਬਜਾ ਐਨਕ੍ਰੋਚਮੈਂਟ ਨੂੰ ਤੁਸੀਂ ਕਬਜਾ ਵਰਡ ਨਾ ਦਿਓ ਹਰ ਇੱਕ ਬੰਦਾ ਆਪਣੇ ਘਰ ਦੇ ਬਾਹਰ ਸ਼ੈੱਡ ਗੱਡੀ ਖੜਾਉਣ ਵਾਸਤੇ ਜਾਂ ਪਾ ਲਿੰਦਾ ਹੈ ਕੁਰਸੀਆਂ ਣਾਉਣ ਵਾਸਤੇ 댓 ਇਜ਼ ਇਨਕ੍ਰੋਚਮੈਂਟ 댓 ਇਜ਼ ਨਾਟ ਕਬਜਾ ਤੇ ਉਹ ਸ਼ੈੱਡ ਪਿਛਲੀ ਵਾਰੀ ਉਟਾ ਕੇ ਹੁਣ ਕੁਝ ਟੈਲਾ ਰਹਿ ਗੀਆਂ ਤੇ ਉਹ ਅਜੇ ਟੈਲਾ ਬਟਣ ਆਏ ਮੈਨੂੰ ਲੱਗਦਾ ਮੋਟਿਵ ਕੱਲਾ ਟੈਲਾ ਬਟਣ ਦਾ ਨਹੀਂ ਪਰ ਕੁਝ ਮੋਟਿਵ ਕੁਝ ਸਨੇਹਾ ਦੇਣ ਦਾ ਲੱਗਦਾ ਹੈ ਵੀ ਭਾਈ ਵੇਖ ਲੋ ਇਹਦਾ ਟੈਲਾ ਵੀ ਪੱਟ ਲਿਆ ਏ ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟੈਲਾ ਪੱਟ ਕੇ ਜਿੰਨਾ ਬੰਦਿਆਂ ਦੀ ਇਹ ਸ਼ਰਾਰਤ ਹੈ ਉਹ ਆਪੇ ਘਰੇ ਲਿਆ ਜਾਣ ਤੇ ਉਹਨੂੰ ਘਰੇ ਲਾਓ ਤਾਂ ਕਿ ਇਹ ਘਟੋ ਘਟੇ ਨਾਲ ਦਾ ਨੁਕਸਾਨ ਤਾਂ ਨਾ ਹੋਵੇ ਤੇ ਧੰਨਵਾਦ ਹੀ ਮੈਂ ਉਹਨਾਂ ਲੋਕਾਂ ਦਾ ਜਿਹੜੇ ਮੈਨੂੰ ਜਿਹਨੂੰ ਕਹਿੰਦੇ ਹਨ ਨਾ ਕਿ ਜੇ ਤੁਸੀਂ ਅੱਗੇ ਵਧਣਾ ਹੈ ਰਾਈਜ਼ ਕਰਨਾ ਹੈ ਤੇ ਤੁਹਾਡੀ ਮੁਖਾਲਫਤ ਹੋਣੀ ਵੀ ਬੜੀ ਜ਼ਰੂਰੀ ਤੁਹਾਡੇ ਦੁਸ਼ਮਣ ਪੈਦਾ ਹੋਣੇ ਬੜੇ ਜ਼ਰੂਰੀ ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕੀ ਇਹਦੇ ਕੰਮ ਕਰਦੇ ਰਹਿੰਦੇ ਆ ਤੇ ਆਉਣ ਵਾਲੇ ਸਮੇਂ 'ਚ ਇਹ ਮੈਨੂੰ ਲੱਗਦਾ ਹੈ ਸ਼ਾਇਦ ਬੰਮਾ ਸਾਹਿਬ ਤੁਹਾਡੇ ਧਿਆਨ 'ਚ ਹੋਵੇ ਪਰसों ਚੌਥੇ ਵੀ ਮੈਂ ਕੋਈ ਦੋ ਚਾਰ ਬਿਆਨ ਪੂਰੇ ਐ ਚੂੜੀ ਮਰੋੜ ਵਾਲੇ ਦਿੱਤੇ ਆ ਸ਼ਾਇਦ ਹੀ ਉਹਨਾਂ ਰਬਟ ਹੋਵੇ ਪਰ ਮੈਨੂੰ ਲੱਗਦਾ ਹੈ ਵੀ ਆਉਣ ਵਾਲਾ ਸਮਾਂ ਚੰਗਾ ਲੱਗਦਾ ਜਿਹੜੀ ਦਿਲ ਦੀ ਧੜਕਣ ਜਦੋਂ ਵੱਧਦੀ ਹੈ ਨਾ ਕਿਸੇ ਵੀ ਬੰਦੇ ਦੀ ਤੇ ਉਹ ਧੜਕਣ ਕਿਸੇ ਗੱਲ ਕਰਕੇ ਵੱਧਦੀ ਹੈ ਉਹਦਾ ਬੰਦਾ ਨਾਰਮਲੀ ਤੋ ਰਹਿ ਰਹਿੰਦਾ ਆਪਦਾ ਕਿਸੇ ਨਾਲ ਕੋਈ ਸੰਬਤਲਕ ਨਹੀਂ ਹੁੰਦਾ ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਲੋਕ ਹਿੱਤ ਕੰਮ ਜ਼ਿਆਦਾ ਕਰਨੇ ਚਾਹੀਦੇ ਆ ਨਾ ਕਿ ਪਰਸਨਲ ਹੋ ਕੇ ਇੱਕ ਦੂਜੇ ਦੇ ਭੈਣ ਕੁਝ ਕਰਨਾ ਚਾਹੀਦਾ ਵੇਖੋ ਇਹ ਮਾਮਲਾ ਪਹਿਲਾਂ ਵੀ ਹੋ ਸਕਦਾ ਉਹਨਾਂ ਦੇ ਧਿਆਨ ਚ ਹੋਵੇ ਹੈ ਇੱਕ ਛੋਟਾ ਜਿਹਾ ਟੈਲਾਂ ਦਾ ਇੱਕ ਹਿੱਸਾ ਪੱਟਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ 500 ਬੰਦਾ ਡੈਪਿਊਟ ਕਰਨਾ ਪੈ ਜੇ ਵੀ ਉੱਥੇ ਕੋਈ ਗੱਲ ਨਾ ਹੋ ਜੇ ਇਹ ਇੱਕ ਡਾਰਕੈਸ ਚੀਜ਼ ਹੈ ਕਿਸ ਚੀਜ਼ ਦਾ ਡਰ ਹੈ ਮੈਂ ਤਾਂ ਹੀ ਪੁੱਛਣਾ ਜਾਊਂਗਾ ਵੀ ਕਿਸ ਚੀਜ਼ ਦਾ ਡਰ ਹੈ ਪਰ ਇਹ ਨੇ ਡਰ ਨਾਲੋਂ ਆਪਾਂ ਨੂੰ ਆਉਣ ਵਾਲੇ ਸਮੇਂ ਚੰਗੇ ਕਦਮ ਲੈਣੇ ਚਾਹੀਦੇ ਤਾਂ ਜੋ ਅਸੀਂ ਲੋਕਾਂ ਦੇ ਲੋਕ ਹਿੱਤ ਕੰਮ ਕਰ ਸਕੀਏ ਜਿਹੜੀ ਗੱਲ ਤੁਸੀਂ ਮੈਨੂੰ ਸੀਐਮ ਸਾਹਿਬ ਵਾਲੀ ਪੁੱਛੀ ਹੈ ਇਹ ਉਹਨਾਂ ਦੇ ਪਹਿਲਾਂ ਵੀ ਧਿਆਨ ਚ ਹੈ ਤੇ ਹੋ ਸਕਦਾ ਮੇਰੇ ਲਈ ਆਉਣ ਵਾਲੇ ਸਮੇਂ ਕੋਈ ਚੰਗਾ ਲਿਖਿਆ ਹੋਵੇ